ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਸੁੱਕੇ ਆਲੂ ਮਟਰ, ਜੋ ਕਿ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਹੀ ਸੌਖੇ ਢੰਗ ਨਾਲ ਬਣਦੀ ਹੈ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਸੁੱਕੇ ਮਟਰ, ਤੇ ਉਹ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਕੀ ਕੀ ਪੈਣਾ ਵਾ ਤੇ ਫਿਰ ਤੁਹਾਨੂੰ ਦੱਸ। ਇਹਦੇ ਵਿੱਚ ਆਪਾਂ ਅੱਧਾ ਕਿਲੋ ਮਟਰ ਲਏ ਆ। ਮਟਰ ਸਾਡੇ ਬਹੁਤ ਵਧੀਆ ਹਰੇ ਮਟਰ ਸੀਗੇ ਤੇ ਇਹਦੇ ਵਿੱਚੋਂ ਦਾਣੇ ਕਾਫੀ ਨਿਕਲ ਆਏ ਆ ਤੇ ਉਹ ਆਪਾਂ ਲਏ ਆ। ਤੇ ਆਲੂ ਲਏ ਆ 4, ਉਹਨਾਂ ਨੂੰ ਆਪਾਂ ਕੱਟ ਲਿਆ ਤੇ ਕੱਟ ਕੇ ਆਪਾਂ ਚੰਗੀ ਤਰ੍ਹਾਂ ਧੋ ਲਿਆ ਵਾ। ਧੋ ਕੇ ਤਾਂ ਆਪਾਂ ਪਾਣੀ ਦੇ ਵਿੱਚ ਭਿਉਂਇਆ ਵਾ, ਕਿਉਂਕਿ ਪਾਣੀ ਦੇ ਵਿੱਚ ਭਿਉਣ ਦੇ ਨਾਲ ਕੀ ਹੁੰਦਾ ਕਿ ਜਿਹੜੇ ਆਲੂ ਆ ਉਹ ਕਾਲੇ ਨਹੀਂ ਹੁੰਦੇ ਤੇ ਵਧੀਆ ਬਣਦੇ ਆ। ਤੇ ਆਹ ਆਪਾਂ ਟਮਾਟਰ ਲਏ ਆ, 2 ਟਮਾਟਰ ਛੋਟੇ ਸੀ, ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਆਹ ਆਪਾਂ ਧਨੀਆ ਲਿਆ ਵਾ, ਧਨੀਆ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਆਪਾਂ ਬਰੀਕ ਬਰੀਕ ਕੱਟ ਲਿਆ। ਅਦਰਕ ਤੇ ਲਸਣ ਦਾ ਪੇਸਟ ਲਿਆ ਆਪਾਂ ਥੋੜ੍ਹਾ ਜਿਹਾ, ਤੇ ਆਹ ਹਰੀਆਂ ਮਿਰਚਾਂ 2 ਕੱਟੀਆਂ ਵਾ, ਗ੍ਰਾਈਂਡਰ ਦੇ ਵਿੱਚ ਕੀਤੀਆਂ। ਆਹ ਪਿਆਜ਼ ਲਏ ਆਪਾਂ 3, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸੀ ਦੇ ਵਿੱਚ ਉਹਦੇ ਵਿੱਚ ਕਰ ਦਿੱਤਾ। ਤੇ ਹੁਣ ਆਪਾਂ ਮਸਾਲਾ, ਆਹ ਜੀਰਾ ਵਾ, ਜੀਰੇ ਦਾ ਤੜਕਾ ਲਾਵਾਂਗੇ, ਬਾਕੀ ਮਿਰਚ ਮਸਾਲੇ ਉਹਦੇ ਵਿੱਚ ਵਾ। ਤੇ ਆਪਾਂ ਹੁਣ ਤੜਕੇ ਦੀ ਤਿਆਰੀ ਕਰਦੇ ਹਾਂ ਤੇ ਕੜਾਹੀ ਉੱਪਰ ਰੱਖਦੇ ਹਾਂ। ਹੁਣ ਆਪਾਂ ਕੜਾਹੀ ਉੱਪਰ ਰੱਖ ਦਿੱਤੀ ਆ ਤੇ ਇੱਕ ਕੜਛੀ ਆਪਾਂ ਤੇਲ ਦੀ ਪਾਵਾਂਗੇ। ਤੇਲ ਆਪਾਂ ਜਿਹੜਾ ਸਰ੍ਹੋਂ ਦਾ ਲਿਆ ਵਾ, ਤੇ ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਜਿਹੜੀ ਆ ਸੁੱਕੀ ਕੋਈ ਵੀ ਹੋਵੇ, ਭਾਵੇਂ ਆਲੂ ਗੋਭੀ ਹੋਵੇ, ਕੋਈ ਵੀ ਸਬਜ਼ੀ ਹੋਵੇ, ਵਧੀਆ ਬਣਦੀ ਆ ਤੇ ਕਰਾਰੀ ਬਣਦੀ ਆ। ਇੱਕ ਕੜਛੀ ਹੋਈ ਨਹੀਂ ਆ ਕਿ ਇੰਨੀ ਭਾਰੀ ਆ, ਇਸ ਕਰਕੇ ਮੇਰੇ ਕੋਲ ਪੈਣ ਨਹੀਂ ਡਿਆ। ਤੇ ਆਪਾਂ ਇੱਕ ਕੜਛੀ ਤੇਲ ਦੀ ਪਾਈ ਆ, ਇਹ ਤੋਂ ਵੱਧ ਨਹੀਂ, ਕਿਉਂਕਿ ਸਬਜ਼ੀ ਦੇ ਹਿਸਾਬ ਨਾਲ ਜਿੰਨੀ ਸਬਜ਼ੀ ਹੋਵੇ ਉਹਦੇ ਹਿਸਾਬ ਨਾਲ ਤੇਲ ਪਾਉਣਾ ਪੈਂਦਾ, ਨਹੀਂ ਤਾਂ ਤੇਲ ਜਿਹੜਾ ਜ਼ਿਆਦਾ ਉਹ ਚੰਗਾ ਨਹੀਂ ਲੱਗਦਾ। ਤੇ ਹੁਣ ਆਪਾਂ ਜਿਹੜਾ ਤੇਲ ਵਾ ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਜੀਰੇ ਦਾ ਪਾਵਾਂਗੇ, ਅੱਧਾ ਕੁ ਚਮਚਾ ਪਾਵਾਂਗੇ ਜੀਰੇ ਦਾ। ਜੀਰੇ ਨੂੰ ਜਿਹੜਾ ਵਾ ਉਹ ਘੱਟ ਗੈਸ ਦੇ ਉੱਤੇ ਆਪਾਂ ਭੁੰਨਣਾ ਵਾ ਤੇ ਫਿਰ ਆਪਾਂ ਅਦਰਕ ਤੇ ਇਹਦਾ ਪੇਸਟ ਜਿਹੜਾ ਉਹ ਪਾ ਦਾਂਗੇ। ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਲਾਲ ਹੋਣ ਦੇਵਾਂਗੇ। ਆਪਾਂ ਅਦਰਕ ਤੇ ਜਿਹੜਾ ਲਸਣ ਆ ਨਾ, ਇਹਨੂੰ ਇਹ ਗ੍ਰਾਈਂਡ ਕਰਕੇ ਪਾ ਲਿਆ, ਕਿਉਂਕਿ ਇਹਦੇ ਪਾਉਣ ਦੇ ਨਾਲ ਜਿਹੜੀ ਸਬਜ਼ੀ ਆ ਉਹ ਵਾਈ ਨਹੀਂ ਹੁੰਦੀ ਤੇ ਦੂਜਾ ਜਿਹੜੀ ਆ ਉਹ ਟੇਸਟੀ ਲੱਗਦੀ ਆ, ਸਵਾਦ ਲੱਗਦੀ ਆ। ਹੁਣ ਆਪਾਂ ਪਿਆਜ਼ ਜਿਹੜਾ ਵਾ ਉਹ ਪਾ ਦਾਂਗੇ ਵਿੱਚ।
ਤੇ ਪਿਆਜ਼ ਜਿਹੜਾ ਵਾ ਬਹੁਤੀ ਤੇਜ਼ ਅੱਗ 'ਤੇ ਨਹੀਂ ਭੁੰਨਣਾ, ਗੋਲਡਨ ਜਿਹਾ ਕਰਾਂਗੇ ਇਹਨੂੰ, ਥੋੜ੍ਹਾ ਜਿਹਾ ਮਾੜਾ ਮਾੜਾ ਲਾਲ ਹੋ ਜੇ, ਭੁੱਜ ਜਾਵੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ ਥੋੜ੍ਹਾ ਜਿਹਾ। ਆਪਾਂ ਅੱਧਾ ਕੁ ਚਮਚਾ ਨਮਕ ਦਾ ਪਾ ਦਾਂਗੇ। ਤੇ ਨਮਕ ਪਾਉਣ ਦੇ ਨਾਲ ਕੀ ਹੁੰਦਾ, ਇਸ ਜਿਹੜਾ ਪਿਆਜ਼ ਵਾ ਉਹ ਚੰਗੀ ਤਰ੍ਹਾਂ ਭੁੱਜ ਜਾਂਦਾ ਵਾ ਤੇ ਨਰਮ ਹੋ ਜਾਂਦਾ ਤੇ ਥੱਲੇ ਨਹੀਂ ਲੱਗਦਾ ਕੜਾਹੀ ਦੇ। ਇਹਨੂੰ ਆਪਾਂ ਮੱਠੀ ਮੱਠੀ ਅੱਗ 'ਤੇ ਬਣਨ ਦੇਣਾ ਵਾ। ਪਿਆਜ਼ ਸਾਡਾ ਭੁੱਜ ਜਾਊਗਾ ਤੇ ਫਿਰ ਆਪਾਂ ਨੂੰ ਦੂਜੀਆਂ ਚੀਜ਼ਾਂ ਜਿਹੜੀਆਂ ਉਹ ਫਿਰ ਬਾਅਦ 'ਚ ਪਾਉਣੀਆਂ ਆਪਾਂ। ਫਿਰ ਆਪਾਂ ਟਮਾਟਰ ਪਾਵਾਂਗੇ ਵਿੱਚ। ਤੁਸੀਂ ਚਾਹੋ ਤੇ ਵਿੱਚ ਨਾਰਦਾਣਾ ਵੀ ਪਾ ਸਕਦੇ ਜੋ, ਵਿੱਚ ਆਮਚੂਰ ਪਾਊਡਰ ਵੀ ਪੈ ਸਕਦਾ ਵਾ, ਪਰ ਆਪਾਂ ਨਹੀਂ ਵਰਤਦੇ, ਇਸ ਕਰਕੇ ਬੱਚੇ ਨਹੀਂ ਖਾਂਦੇ। ਤੇ ਆਪਾਂ ਥੋੜ੍ਹੀ ਜਿਹੀ ਆਪਾਂ ਵਿੱਚ ਪਾਵਾਂਗੇ ਆ ਕਸੂਰੀ ਮੇਥੀ, ਸੁੱਕੀ ਮੇਥੀ ਆਪਾਂ ਸੁਕਾਈ ਆ, ਇਹ ਥੋੜ੍ਹੀ ਜਿਹੀ ਪਾ ਦਾਂਗੇ ਵਿੱਚ, ਦੋ ਕੁ ਪੱਤੇ। ਇਹਦੇ ਨਾਲ ਕੀ ਹੁੰਦਾ ਵਾ ਕਿ ਸਬਜ਼ੀ ਦਾ ਸਵਾਦ ਬਹੁਤ ਵਧੀਆ ਆਉਂਦਾ। ਤੇ ਆਪਾਂ ਟਮਾਟਰ ਜਿਹੜੇ ਆ ਹੁਣ ਇਹ ਵਿੱਚ ਪਾ ਦਾਂਗੇ। ਇਹ ਸਬਜ਼ੀ ਵੀ ਕਈ ਤਰ੍ਹਾਂ ਨਾਲ ਬਣਦੀ ਆ, ਪਰ ਆਪਾਂ ਇਸ ਤਰੀਕੇ ਨਾਲ ਬਣਾਈ ਦੀ ਆ ਤੇ ਬੜੀ ਟੇਸਟੀ ਬਣਦੀ ਸਬਜ਼ੀ। ਤੇ ਜਿਨ੍ਹਾਂ ਨੇ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਉਣ ਦੀ ਘੰਟੀ ਦਬਾਉਣੀ, ਲਾਈਕ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਵੀ ਸਬਜ਼ੀ ਇਸ ਤਰ੍ਹਾਂ ਬਣਾਉਂਦੇ ਜੋ। ਸਾਡੇ ਤਰੀਕੇ ਨਾਲ ਬਣਾ ਕੇ ਵੇਖੋ, ਸਬਜ਼ੀ ਬਹੁਤ ਵਧੀਆ ਬਣੂਗੀ। ਹਰ ਕੋਈ ਆਪੋ ਆਪਣੇ ਤਰੀਕੇ ਨਾਲ ਸਬਜ਼ੀ ਬਣਾਉਂਦਾ ਵਾ, ਪਰ ਇਹ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਵੇਖੋ, ਸਬਜ਼ੀ ਸਵਾਦ ਬਹੁਤ ਜ਼ਿਆਦਾ ਬਣੂਗੀ ਤੇ ਟੇਸਟੀ ਬਹੁਤ ਵਧੀਆ ਬਣਦੀ ਆ। ਬੱਚੇ ਜਿਹੜੇ ਉਹ ਖੁਸ਼ ਹੋ ਕੇ ਖਾਂਦੇ ਆ, ਸਿਆਣੇ ਵੀ। ਜੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਵਿੱਚ ਨਾਰਦਾਣਾ ਜਾਂ ਆਮਚੂਰ ਪਾਊਡਰ ਪਾ ਸਕਦੇ ਜੋ। ਇਹਦੇ ਨਾਲ ਕੀ ਹੁੰਦਾ ਕਿ ਚਟਪਟੀ ਜਿਹੀ ਸਬਜ਼ੀ ਬਣਦੀ ਆ। ਹੁਣ ਆਪਾਂ ਟਮਾਟਰ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਕਿਉਂਕਿ ਟਮਾਟਰ ਇਸ ਤਰ੍ਹਾਂ ਕਿਤਨਾ ਕੱਚਾ ਨਹੀਂ ਰਹਿੰਦਾ।
ਹੁਣ ਟਮਾਟਰ ਜਿਹੜਾ ਸਾਡਾ ਭੁੱਜ ਗਿਆ ਵਾ, ਆਪਾਂ ਵਿੱਚ ਪਾਵਾਂਗੇ ਹਲਦੀ ਦਾ ਅੱਧਾ ਚਮਚ ਪਾਵਾਂਗੇ, ਅੱਧੇ ਚਮਚੇ ਤੋਂ ਘੱਟ ਹੀ ਪਾਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ, ਧਨੀਆ ਪਾਊਡਰ ਪਾਵਾਂਗੇ, ਸੁੱਕਾ ਧਨੀਆ ਪਾਊਡਰ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਹਰੀ ਮਿਰਚ ਆਪਾਂ ਪਹਿਲਾਂ ਪਾਈ ਆ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਬੇਮਲੂਮੀ ਜੀ ਰੰਗਦਾਰ ਮਿਰਚ ਪਾਵਾਂਗੇ ਵਿੱਚ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਮਸਾਲੇ ਜਿਹੜੇ ਉਹ ਸਾਡੇ ਚੰਗੀ ਤਰ੍ਹਾਂ ਭੁੱਜ ਜਾਣਗੇ। ਪਾਣੀ ਪਾ ਕੇ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਣਾ ਵਾ 2 ਮਿੰਟ ਵਾਸਤੇ। ਇਹਨੂੰ ਕੜਛੀ ਦੀ ਸਹਾਇਤਾ ਨਾਲ ਆਪਾਂ ਇਸ ਤਰ੍ਹਾਂ ਹੌਲੀ ਹੌਲੀ ਜਿਹੜੇ ਟਮਾਟਰ ਵਾ ਉਹ ਕਰ ਲੈਣੇ ਮੈਸ਼ ਤੇ ਮਸਾਲਾ ਜਿਹੜਾ ਵਾ ਇਹ ਭੁੰਨ ਲੈਣਾ ਵਾ। ਮਸਾਲਾ ਭੁੱਜੂਗਾ ਤੇ ਸਬਜ਼ੀ ਜਿਹੜੀ ਦਾ ਟੇਸਟ ਜਿਹੜਾ ਵਧੀਆ ਆਊਗਾ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਆਪਾਂ। ਆਪਾਂ ਹਰੀ ਮਿਰਚ ਜਿਹੜੀ ਉਹ ਰਗੜੀ ਉਹ ਵੀ ਪਾ ਦਾਂਗੇ। ਤੇ ਧਨੀਆ ਜਿਹੜਾ ਆਪਾਂ ਕੱਟਿਆ ਬਰੀਕ ਬਰੀਕ ਉਹ ਵੀ ਪਾ ਦਾਂਗੇ। ਅਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਉਂਦੇ ਹਾਂ ਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਉਣ ਦੀ ਘੰਟੀ ਦਬਾਉਣਾ, ਲਾਈਕ ਸ਼ੇਅਰ ਕਰਨਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਸਾਰੀਆਂ ਵੀਡੀਓ ਜਿਹੜੀਆਂ ਵਾ ਤੁਹਾਨੂੰ ਮਿਲ ਸਕਣ। ਹੁਣ ਆਪਾਂ ਵਿੱਚ ਆਲੂ ਪਾਵਾਂਗੇ। ਮਸਾਲਾ ਵੇਖੋ ਸਾਡਾ ਪੂਰਾ ਭੁੱਜ ਗਿਆ ਵਾ। ਜਦੋਂ ਤੇਲ ਛੱਡ ਦਿੰਦਾ ਵਾ, ਇਹਦਾ ਮਤਲਬ ਕਿ ਤੇਲ ਜਿਹੜਾ ਮਸਾਲਾ ਵਾ ਉਹ ਚੰਗੀ ਤਰ੍ਹਾਂ ਭੁੱਜ ਗਿਆ ਵਾ।
ਤੇ ਹੁਣ ਆਪਾਂ ਜਿਹੜੇ ਆਲੂ ਪਾਣੀ 'ਚ ਭਿਵੇਂ ਸੀ ਉਹਨਾਂ ਨੂੰ ਵਿੱਚ ਪਾ ਦਿੰਨੇ ਹਾਂ ਵਿੱਚੋਂ ਕੱਢ ਕੇ। ਵਿੱਚ ਆਪਾਂ ਜਿਹੜੇ ਮਟਰ ਵਾ ਇਹ ਵੀ ਪਾ ਦਾਂਗੇ। ਹੁਣ ਸਬਜ਼ੀ ਨੂੰ ਆਪਾਂ ਹਿਲਾਵਾਂਗੇ ਥੋੜ੍ਹਾ ਜਿਹਾ। ਸਬਜ਼ੀ ਦਾ ਰੰਗ ਵੇਖੋ ਕਿੱਡਾ ਵਧੀਆ ਆਇਆ ਵਾ ਤੇ ਖਾਣ 'ਚ ਕਿੰਨੀ ਸਵਾਦ ਹੋਊਗੀ। ਵੇਖੋ ਸਬਜ਼ੀ ਦਾ ਕਿੰਨਾ ਵਧੀਆ ਟੇਸਟ ਵਾ। ਟੇਸਟ ਤੇ ਜੇ ਵੇਖਿਆ ਨਹੀਂ ਆ, ਪਰ ਰੰਗ ਵੇਖਣ ਡਏ ਆ ਕਿ ਰੰਗ ਬਹੁਤ ਵਧੀਆ ਸਬਜ਼ੀ ਦਾ। ਅਜੇ ਕਿ ਆਪਾਂ ਦੇਗੀ ਮਿਰਚ ਜਿਹੜੀ ਉਹ ਜ਼ਿਆਦਾ ਨਹੀਂ ਪਾਈ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਪਾਣੀ ਆਪਾਂ ਇਸ ਕਰਕੇ ਪਾਵਾਂਗੇ ਕਿਉਂਕਿ ਮਟਰ ਜਿਹੜੇ ਉਹ ਸਾਡੇ ਗਲ ਜਾਣਗੇ। ਇੱਕ ਕੌਲੀ ਆਪਾਂ ਪਾਣੀ ਦੀ ਪਾਤੀ ਆ ਤੇ ਉਹਦੇ ਨਾਲ ਕੀ ਹੋਊਗਾ ਕਿ ਸਬਜ਼ੀ ਜਿਹੜੀ ਆ ਸਾਡੀ ਮੀਡੀਅਮ ਲੋ, ਮਤਲਬ ਜਿਹੜੀ ਗੈਸ ਆਪਾਂ ਘੱਟ ਕਰ ਦਿੰਦੇ ਹਾਂ ਤੇ ਸਬਜ਼ੀ ਜਿਹੜੀ ਆਪਣੀ ਹੌਲੀ ਹੌਲੀ ਬਣਦੀ ਰਹੂਗੀ। ਸਬਜ਼ੀ ਨੂੰ ਤੋਂ ਆਪਾਂ ਢੱਕ ਦਿੰਦੇ ਹਾਂ। ਰੰਗ ਵੇਖੋ ਸਬਜ਼ੀ ਦਾ ਕਿੱਡਾ ਵਧੀਆ ਵਾ। ਵੇਖੋ ਇੰਨਾ ਕੁ ਅਸੀਂ ਕੌਲੀ ਇੱਕ ਪਾਣੀ ਦੀ ਪਾਈ ਆ ਤੇ ਉਹਦੇ ਨਾਲ ਕੀ ਹੋਊਗਾ ਕਿ ਸਭ ਜਿਹੜੇ ਆਲੂ ਮਟਰ ਵਾ ਉਹ ਚੰਗੀ ਤਰ੍ਹਾਂ ਜਿਹੜੇ ਉਹ ਗਲ ਜਾਣਗੇ, ਨਰਮ ਹੋ ਜਾਣਗੇ। ਇਹਨੂੰ ਆਪਾਂ ਉੱਪਰੋਂ ਢੱਕ ਦਿੰਦੇ ਹਾਂ। ਤੇ ਹੁਣ ਸਬਜ਼ੀ ਬਣਦੀ ਆ ਤੇ ਫਿਰ ਤੁਹਾਨੂੰ ਦੱਸਦੇ ਹਾਂ। ਸਬਜ਼ੀ ਬਣ ਜੇ ਤੇ ਫਿਰ ਤੁਹਾਨੂੰ ਦੱਸਦੇ। ਇਸ ਤਰ੍ਹਾਂ ਵਿੱਚ ਬਣਾ ਕੇ ਧਰ ਕੇ ਢੱਕ ਕੇ ਇਹਨੂੰ ਵਿੱਚ ਵਿੱਚ ਵੇਖਦੇ ਰਹਿਣਾ ਕਿ ਸਬਜ਼ੀ ਤਿਆਰ ਹੋਈ ਹੈ ਕਿ ਨਹੀਂ। ਤੇ ਫਿਰ ਹੁਣ ਸਬਜ਼ੀ ਬਣਦੀ ਹੈ ਤੇ ਫਿਰ ਤੁਹਾਨੂੰ ਦੱਸਦੇ ਹਾਂ। ਲਓ ਜੀ, ਸਬਜ਼ੀ ਆਪਾਂ ਵੇਖਦੇ ਹਾਂ ਕਿ ਸਬਜ਼ੀ ਸਾਡੀ ਬਣ ਗਈ ਹੋਵੇਗੀ। ਵੱਧ ਤੋਂ ਵੱਧ ਵੀ 15 ਮਿੰਟ ਲੱਗਦੇ ਸਬਜ਼ੀ ਬਣਨ 'ਚ। ਸਬਜ਼ੀ ਜਿਹੜੀ ਪੂਰੀ ਬਣ ਕੇ ਤਿਆਰ ਹੋ ਜਾਂਦੀ ਹੈ।
ਸਬਜ਼ੀ ਸਾਡੀ ਬਹੁਤ ਵਧੀਆ ਬਣੀ ਹੈ। ਤੇ ਇਹ ਆ ਸੁੱਕੇ ਆਲੂ ਮਟਰ। ਤੇ ਹੁਣ ਆਪਾਂ ਇਹਨੂੰ ਚਮਚੇ ਨਾਲ ਵੇਖਦੇ ਹਾਂ ਕਿ ਆਲੂ ਸਾਡੇ ਗਲੇ ਆ ਕਿ ਨਹੀਂ। ਆਲੂ ਸਾਡੇ ਜਿਹੜੇ ਉਹ ਗਲ ਗਏ ਪੂਰੇ। ਇਹ ਹੁਣ ਆਪਾਂ ਇਹਨੂੰ ਪਲੇਟ 'ਚ ਕੱਢਦੇ ਹਾਂ। ਤੇ ਆਲੂ ਮਟਰ ਦੀ ਸਬਜ਼ੀ ਬਹੁਤ ਵਧੀਆ ਬਣੀ ਆ, ਬਹੁਤ ਵਧੀਆ ਰੰਗ ਆ। ਤੇ ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖਿਓ। ਅਸੀਂ ਜਿਹੜੇ ਢੰਗ ਨਾਲ ਬਣਾਉਂਦੇ ਆ, ਤੁਸੀਂ ਕਿਹੜੇ ਢੰਗ ਨਾਲ ਬਣਾਉਂਦੇ, ਸਾਨੂੰ ਇਹ ਵੀ ਕਮੈਂਟ ਕਰਕੇ ਦੱਸਣਾ।